ਦਰਸ਼ਕਾਂ ਨੂੰ ਮੇਰੀ ਬੇਨਤੀ ਹੈ ਵੀ ਆ ਬੇਨਤੀ ਜਿਹੜੀ ਆਪਾਂ ਕਰਨੀ ਹੈ ਬੜੀ ਧਿਆਨ ਦੇ ਨਾਲ ਸੁਣਿਓ। ਪਿਛਲੇ ਦਿਨੀ ਪਿਛਲੇ ਦੋ ਤਿੰਨ ਦਿਨਾਂ ਦੇ ਵਿੱਚ ਆਪਾਂ ਪੰਜਾਬ ਤੋਂ ਖਬਰਾਂ ਆਈਆਂ ਸਾਡੇ ਲਈ, ਸਾਡੀ ਖੇਡ ਕਬੱਡੀ ਦੇ ਦੋ ਖਿਡਾਰੀ ਜੀਤ ਕੋਟਲੀ, ਉਹ ਚਾਰਾਂ ਭੈਣਾਂ ਦਾ ਇਕੱਲਾ ਭਰਾ ਸੀ ਤੇ ਦੋ ਛੋਟੇ ਛੋਟੇ ਬੱਚੇ ਆ। ਤੇ ਬਦਕਿਸਮਤੀ ਇਹ ਆ ਵੀ ਮਾਤਾ ਜੀ ਉਹਦੀ ਉਹਨੂੰ ਸੱਤ ਸਾਲ ਦੀ ਉਮਰ ਦੇ ਵਿੱਚ ਛੱਡ ਕੇ ਇਸ ਦੁਨੀਆ ਤੋਂ ਚਲੇ ਗਏ ਸਨ ਔਰ ਬਾਪ ਨੇ ਪਾਲਿਆ। ਹੁਣ ਥੋੜਾ ਬਹੁਤਾ ਸੁੱਖ ਦੇਣ ਦਾ ਟਾਈਮ ਆਇਆ ਸੀਗਾ ਤੇ ਮੇਰੇ ਵੀਰੋ ਉਸ ਭਰਾ ਦੀ ਡੈਥ ਹੋ ਗਈ। ਔਰ ਉਸ ਤੋਂ ਬਾਅਦ ਇੱਕ ਕੱਲ ਖਬਰ ਆਈ ਬਿੱਟੂ ਬਲਿਆਲ ਦੀ। ਬਿੱਟੂ ਬਲਿਆਲ ਨਾਲ ਸਾਡੇ ਕਬੱਡੀ ਫੈਡਰੇਸ਼ਨ ਆਫ ਨਿਊਜ਼ੀਲੈਂਡ ਦਾ ਵਾਅਦਾ ਸੀਗਾ ਵੀ ਜਿਹੜਾ ਵਰਲਡ ਕੱਪ ਆਉਣਾ ਸੱਤ ਦਸੰਬਰ ਨੂੰ, ਉਹਦੇ ਤੇ ਤੈਨੂੰ ਬੁਲਾਉਣਾ ਸੀ, ਉਹਦੇ ਪੇਪਰ ਵੀ ਮੰਗਵਾਏ ਹੋਏ ਸੀ, ਪਰ ਬਦਕਿਸਮਤੀ ਦੇ ਨਾਲ ਉਸ ਭਰਾ ਦੀ ਵੀ ਡੈਥ ਹੋਈ। ਔਰ ਉਦੋਂ ਵਧੀਆ ਉਦੋਂ ਵੱਡੀ ਬਦਕਿਸਮਤੀ ਇਹ ਰਹੀ ਵੀ ਉਹਦੇ ਬਚਪਨ ਦੇ ਵਿੱਚ ਹੀ ਮਾਂ-ਬਾਪ ਚਲੇ ਗਏ, ਇੱਕ ਭੈਣ ਤੇ ਇੱਕ ਉਹਦੀ ਵਾਈਫ ਰਹਿ ਗਈ। ਦੋਨੋਂ ਬਹੁਤ ਮਜਬੂਰ ਆ ਤੇ ਸਾਡੀ ਇਹ ਸੋਚ ਆ ਵੀ ਆਪਾਂ ਸਾਰੇ ਰਲ ਮਿਲ ਕੇ ਆਪਾਂ ਸਾਰੇ ਇਕੱਠੇ ਕਰੀਏ, ਕੋਈ ਪੰਜ ਦਿੰਦਾ, ਕੋਈ ਦਸ ਦਿੰਦਾ, ਕੋਈ ਸੌ ਦਿੰਦਾ, ਕੋਈ ਪੰਜਾਹ ਦਿੰਦਾ, ਔਰ ਉਹਨਾਂ ਦੇ ਦੋਨਾਂ ਪਰਿਵਾਰਾਂ ਨੂੰ ਆਪਾਂ ਜਾਣੀ ਕਿ ਜਿੰਨੀ ਕੁ ਵੀ ਹੋ ਸਕੇ ਆਪਣੇ ਵੱਲੋਂ ਆਪਾਂ ਉਹ ਹੈਲਪ ਕਰੀਏ। ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰੂੰਗਾ ਵੀ ਅੱਜ ਉਹਨਾਂ ਪਰਿਵਾਰਾਂ ਤੇ ਦੁੱਖ ਦੀ ਘੜੀ ਆ, ਕਿਉਂਕਿ ਪਿੱਛੇ ਜੀਤ ਕੋਟਲੀ ਦੇ ਛੋਟੇ ਛੋਟੇ ਬੱਚੇ ਨੇ ਔਰ ਦੂਜੇ ਪਾਸੇ ਬਿੱਟੂ ਬਲਿਆਲ ਵੱਲ ਦੇਖੀਏ ਤਾਂ ਉਹਦੀ ਵਾਈਫ ਵਿਚਾਰੀ ਬੜੀ ਛੋਟੀ ਉਮਰ ਦੀ, ਹਜੇ ਭੈਣ ਸਾਡੀ ਬਿਲਕੁਲ ਮੁਟਿਆਰ ਆ, ਕਿਉਂਕਿ ਬਿੱਟੂ ਦੀ ਆਪ ਉਮਰ ਬਹੁਤ ਛੋਟੀ ਸੀ। ਆਪਾਂ ਜਿੰਨੀ ਕੁ ਵੀ ਸਪੋਰਟ ਦੇਖੋ ਉਹਨਾਂ ਨੂੰ ਤੇ ਆਪਾਂ ਮੋੜ ਕੇ ਨਹੀਂ ਲੈ ਕੇ ਆ ਸਕਦੇ, ਪਰ ਪਿੱਛੇ ਜਿਹੜੀ ਫਾਈਨੈਂਸ਼ੀਅਲ ਸਪੋਰਟ ਹੁੰਦੀ ਆ ਪਰਿਵਾਰਾਂ ਦੀ, ਉਹ ਆਪਾਂ ਹਮੇਸ਼ਾ ਹੀ ਪੰਜਾਬੀਆਂ ਨੂੰ ਜਿਹੜਾ ਮੇਰੇ ਵੀਰੋ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੋ ਸਾਨੂੰ ਗੁਰੂ ਸਾਹਿਬ ਨੇ ਬਖਸ਼ਿਆ ਹੋਇਆ ਵੀ ਮਾੜੇ ਨਾਲ ਖੜਨ ਦਾ, ਉਹ ਕਨਸੈਪਟ ਅੱਜ ਫੇਰ ਸਾਡੇ ਸਾਹਮਣੇ ਆਇਆ ਖੜਾ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਸਾਡੇ ਫੈਡਰੇਸ਼ਨ ਦੇ ਸਤਿਕਾਰਤ ਸੱਜਣਾਂ ਨੂੰ ਵੀ ਪੰਜ ਚਾਰ ਸੱਜਣ ਆਪਾਂ ਇਕੱਠੇ ਹੋ ਕੇ ਜਿਹੜਾ ਉਹ ਉਹਨਾਂ ਦੋਨੋਂ ਪਲੇਅਰਾਂ ਦੇ ਲਈ ਮਾਇਆ ਜਿਹੜੀ ਉਹ ਇਕੱਤਰ ਕਰੀਏ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਹੋਰ ਉਹਨਾਂ ਦੀ ਜਿਹੜੀ ਸਪੋਰਟ ਕਰ ਸਕੀਏ। ਅੱਜ ਵੀ ਟੀਪੂ ਕੀ ਦੇ ਮੇਲੇ ਤੋਂ ਆਪਣਾ ਫਰਜ਼ ਬਣਦਾ ਵੀ ਆਪਾਂ ਜਿੰਨਾ ਕੁ ਵੀ ਹੋ ਸਕੀਏ ਉਹ ਆਪਾਂ ਜ਼ਰੂਰ ਕਰੀਏ। ਰਾਜਨ ਜੀ ਜਿੱਥੇ ਜਿਨ੍ਹਾਂ ਨੇ ਸਵੀਟਸ ਦੀਆਂ ਦੁਕਾਨਾਂ ਲਾਈਆਂ ਨੇ, ਸ਼ਬੀਲ ਲਾਈ ਹੈ ਜੀ, ਸੌਰੀ, ਸੋ ਉਹਨਾਂ ਨੂੰ ਮੇਰੀ ਬੇਨਤੀ ਆ ਵੀ ਪਲੀਜ਼ ਉਹ ਆ ਜਾਣ। ਰਾਜਨ ਜੀ, ਹੈਪੀ ਜੀ, ਦੋ ਤਿੰਨ ਬੰਦੇ ਲਾਓ ਹੇਸਟਿੰਗ ਵਾਲੇ, ਉਹਨਾਂ ਨੂੰ ਬੇਨਤੀ ਹੈ ਰਾਜਨ ਜੀ ਦੋ ਤਿੰਨ ਬੰਦੇ ਸੱਜਣ ਹੋ ਜਾਓ ਸਾਰੇ ਮੇਰੇ ਭਰਾ। ਜੀਵਨ ਸਿੰਘ ਜੀ ਹੇਸਟਿੰਗ, ਸੋ ਪਲੀਜ਼ ਚਰਨਜੀਤ ਸਿੰਘ ਜੀ ਹੇਸਟਿੰਗ ਉਹ ਵੀ ਆ ਕੇ ਦਰਸ਼ਨ ਭਾਈ ਦੋ ਮਿੰਟ ਹੀ ਦਿਓ, ਕਿਹੜਾ ਆਪਾਂ ਪੈਸੇ ਇਕੱਤਰ ਕਰਨ ਲੱਗ ਜਾਈਏ, ਫਿਰ ਆਪਾਂ ਇੱਧਰ ਇੱਧਰ ਨਾਲ ਦੀ ਨਾਲ ਹੀ ਆਪਾਂ ਸਾਰਾ ਜੀਵਨ ਭਾਜੀ ਚੱਲ ਗਏ ਨੇ ਭਾਜੀ।
ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਸਾਰੀ ਸੰਗਤ ਨੂੰ, ਟੇਪੁੱਕੀ ਵਾਲਿਆਂ ਦੇ ਦਿਲ ਵੱਡੇ ਆਏ, ਸਾਨੂੰ ਪਤਾ ਹੈ ਚੰਗੀ ਤਰ੍ਹਾਂ। ਉਹਨਾਂ ਖਿਡਾਰੀਆਂ ਦੇ ਪਰਿਵਾਰ ਦੀ ਆਪਾਂ ਮਦਦ ਕਰਨੀ ਹੈ। ਪੰਜਾਬੀ ਹਮੇਸ਼ਾ ਕਹਿੰਦੇ ਪੰਜਾਬੀਆਂ ਦੇ ਨਾਲ, ਆਪਾਂ ਤਾਂ ਦੂਜੀਆਂ ਸਟੇਟਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ ਜਾਂਦੇ ਆ, ਪਰ ਆਪਾਂ ਲੋੜਵੰਦ ਪਰਿਵਾਰ ਦੀ ਜਿਹੜੀ ਉਹ ਮਦਦ ਹੈ ਉਹ ਜ਼ਰੂਰ ਕਰਨੀ ਹੈ।
ਸਾਰਿਆਂ ਨੂੰ ਬੇਨਤੀ ਹੈ ਹੱਥ ਬੰਨ੍ਹ ਕੇ ਹਰ ਇੱਕ ਬੰਦਾ,
ਹੈਪੀ ਕੰਗ ਕਹਿੰਦਾ ਮੇਰੇ ਵੱਲੋਂ ਦੋ ਸੌ ਡਾਲਰ ਕਰ ਦਿਓ ਜੀ।
ਐ ਆਓ, ਐ ਸਵਾਦ ਆਉਣਾ ਵੀ ਮੇਰੇ ਵੱਲੋਂ ਇੰਨੇ ਤੇ ਮੇਰੇ ਵੱਲੋਂ ਇੰਨੇ। ਦੋ ਮਜਬੂਰ ਪਰਿਵਾਰਾਂ ਦੇ ਲਈ ਬੇਨਤੀ ਕਰ ਰਹੇ ਆ ਔਰ ਉਹਨਾਂ ਦੇ ਬੱਚਿਆਂ ਲਈ ਬੇਨਤੀ ਕਰ ਰਹੇ ਆ। ਹਰ ਇੱਕ ਬੰਦਾ, ਹਰ ਇੱਕ ਇਨਸਾਨ ਚਾਹੁੰਦਾ ਵੀ ਮੈਂ ਦਿਨ ਦੇ ਵਿੱਚ ਇੱਕ ਚੰਗਾ ਕੰਮ ਜ਼ਰੂਰ ਕਰਾਂ, ਪਰ ਮੈਂ ਨਹੀਂ ਮੰਨਦਾ ਯਾਰ ਇਹ ਤੋਂ ਵਧੀਆ ਕੋਈ ਕੰਮ ਹੋਰ ਹੋਊਗਾ। ਅੱਜ ਦੋ ਬੱਚੇ ਜੀਤ ਕੋਟਲੀ ਦੇ, ਉਹਨਾਂ ਦੇ ਸਿਰ ਤੇ ਬਾਪ ਦਾ ਸਾਇਆ ਨਹੀਂ ਰਿਹਾ, ਔਰ ਇੱਕ ਸਾਡੀ ਭੈਣ ਜੀ ਦੇ ਸਿਰ ਤੋਂ ਮੇਰੇ ਵੀਰੋ ਉਹਦੇ ਹਸਬੈਂਡ ਦਾ ਸਾਇਆ ਚਲਿਆ ਗਿਆ, ਤੇ ਸਾਡਾ ਫਰਜ਼ ਬਣਦਾ ਗੇੜਾ ਦੇ ਰਹੇ ਆ, ਜਿੰਨਾ ਵੀ ਤੁਹਾਡੇ ਤੋਂ ਚਾਹੇ ਇੱਕ ਡਾਲਰ ਪਾਇਓ, ਪਰ ਜ਼ਰੂਰ ਯੋਗਦਾਨ ਪਾਇਓ, ਤੁਹਾਡਾ ਬੜਾ ਸਤਿਕਾਰ ਹੋਊਗਾ, ਤੁਹਾਡੇ ਬੜੇ ਰਿਣੀ ਹੋਵਾਂਗੇ।
ਬਲਜੀਤ।
ਸੁੱਖਾ ਰਸੂਲਪੁਰੀਆ ਸਾਰੇ ਭਰਾਵਾਂ ਵੱਲੋਂ। ਪਿੰਦੇ ਭਾਜੀ ਇੱਕ ਇੱਕ ਦੋ ਕਰ ਦਈਏ, ਦੋ ਲੱਖ ਰੁਪਈਆ, ਜਾਣੀ ਕਿ ਇੱਕ ਇੱਕ ਲੱਖ ਦੋਨੇ ਪਰਿਵਾਰਾਂ ਦੇ ਲਈ। ਇੱਕ ਵਾਰ ਤਾੜੀਆਂ ਜ਼ੋਰਦਾਰ ਮਾਰ ਦਿਓ,
ਜ਼ੋਰਦਾਰ ਮਾਰ ਦਿਓ। ਆਜ਼ਾਦ ਕਬੱਡੀ ਕਲੱਬ ਆਊਕਲੈਂਡ ਵੱਲੋਂ ਲੱਖ ਲੱਖ ਰੁਪਇਆ ਦੋਨੋਂ ਪਰਿਵਾਰਾਂ ਦੇ ਲਈ ਆ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ। ਸਾਰਿਆਂ ਨੂੰ ਬੇਨਤੀ ਆ, ਬਾਰ-ਬਾਰ ਕਹਿਣ ਦੀ ਲੋੜ ਨਾ ਪਵੇ, ਜਿੰਨੀ ਤੁਹਾਡੀ ਇੱਛਾ, ਜਿੰਨੀ ਤੁਹਾਡੀ ਸ਼ਰਧਾ, ਉਹ ਸਾਰੇ ਆਪੋ ਆਪਣੀ ਜੇਬ ਦੇ ਵਿੱਚੋਂ ਪਹਿਲਾਂ ਹੀ ਕੱਢ ਕੇ ਰੱਖ ਲਓ ਤਾਂ ਕਿ ਆਪਾਂ ਸਮਾਂ ਨਾ ਖਰਾਬ ਹੋਵੇ। ਹੱਥ ਬੰਨ੍ਹ ਕੇ ਬੇਨਤੀ ਆ, ਸਾਰੇ ਵੀਰ ਆ ਰਹੇ ਆ, ਮੈਂ ਕਹਿੰਦਾ ਵੀ ਆਪਾਂ ਜਿੰਨਾ ਕੁ ਵੀ ਹੋ ਸਕੇ ਉਹਨਾਂ ਕੁ ਵੱਧ ਯੋਗਦਾਨ ਪਾ ਕੇ ਇਹਨਾਂ ਪਰਿਵਾਰਾਂ ਦੇ ਨਾਲ ਆਪਾਂ ਖੜੀਏ, ਤਾਂ ਕਿ ਉਹ ਵੀ ਕੱਲ ਨੂੰ ਇਹ ਨਾ ਕਹਿਣ ਯਾਰ ਵੀ ਸਾਡੇ ਨਾਲ ਪਿੱਛੋਂ ਕੋਈ ਖੜਿਆ ਹੀ ਨਹੀਂ ਕਬੱਡੀ ਵਾਲਾ ਜਾਂ ਕੋਈ ਵੀ ਦਰਸ਼ਕ। ਸਾਡਾ ਫਰਜ਼ ਬਣਦਾ, ਉਹਨਾਂ ਨੂੰ ਅਸੀਂ ਮੋੜ ਕੇ ਨਹੀਂ ਲੈ ਕੇ ਆ ਸਕਦੇ, ਪਰ ਇੰਨਾ ਕੁ ਅਸੀਂ ਜ਼ਰੂਰ ਕਰ ਸਕਦੇ ਹਾਂ ਵੀ ਫਾਈਨੈਂਸ਼ੀਅਲੀ ਸਪੋਰਟ, ਤਾਂ ਕਿ ਬੱਚਿਆਂ ਦੀ ਆਉਣ ਵਾਲੇ ਸਮੇਂ 'ਚ ਪੜ੍ਹਾਈ ਚੰਗੀ ਹੋ ਜੇ ਔਰ ਪਰਿਵਾਰ ਦਾ ਰੁਜ਼ਗਾਰ ਚੱਲ ਪਏ। ਔਰ ਜਿਹੜੀ ਭੈਣ ਸਾਡੀ ਮੇਰੇ ਵੀਰੋ ਬਿਲਕੁਲ ਹੀ ਉਹਦਾ ਤਾਂ ਕੁਛ ਨਹੀਂ ਰਿਹਾ, ਉਹਦਾ ਵੀ ਕੋਈ ਜ਼ਿੰਦਗੀ 'ਚ ਮਾੜਾ ਮੋਟਾ ਬਣ ਜੇ, ਇੰਨੀ ਕੁ ਆਪਣੀ ਸੋਚ ਆ। ਸੋ ਸਾਰਿਆਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਵੱਧ ਚੜ ਕੇ ਜਿੰਨਾ ਵੀ ਹੋ ਸਕੇ ਉਹ ਆਪਾਂ ਸਹਿਯੋਗ ਕਰੀਏ। ਅਮਨ ਜੀ ਆਓ ਫਿਰ।
ਪੰਜਾਬ ਦੇ ਵਿੱਚ ਗਿਣਨੇ ਔਖੇ ਆ ਵੀ ਇੰਨੇ ਕੁ ਪਲੇਅਰਾਂ ਦੀ ਜਿਹੜੀ ਮਦਦ ਕੀਤੀ ਆ, ਬਹੁਤ ਧੰਨਵਾਦ ਹੈ।
ਸਾਰਿਆਂ ਨੂੰ ਸਾਰਿਆਂ ਨੂੰ ਬੇਨਤੀ, ਜਿਹੜੇ ਪਿੱਛੇ ਵੀ ਬੈਠੇ ਆ, ਦੋ ਸੱਜਣ ਚਾਹੇ ਲੱਗ ਜਾਓ। ਖਾਲਸਾ ਜੀ, ਤੁਸੀਂ ਇੱਕ ਸਾਡੇ ਚਿੱਟੀ ਦਸਤਾਰ ਵਾਲੇ ਤੇ ਨਾਲ ਹੀ ਕੇਸਰੀ ਰੰਗ ਦੀ, ਜੇ ਤੁਸੀਂ ਇਹ ਡਿਊਟੀ ਨਿਭਾ ਦਿਓ ਤਾਂ ਤੁਹਾਡੀ ਬੜੀ ਮਿਹਰਬਾਨੀ ਹੋਊਗੀ ਮੇਰੇ ਭਰਾ ਬਣ ਕੇ। ਦੋ ਚਾਰ ਜਣੇ ਸੱਜਣ ਜਿਹੜੇ ਪਿੱਛੇ ਬੈਠੇ ਆ, ਸਾਰੇ ਸਹਿਯੋਗ ਕਰਿਓ, ਕੋਈ ਫਰਕ ਨਹੀਂ ਪੈਂਦਾ, ਕੋਈ ਦਸ ਵੀਹ ਪੰਜਾਹ ਸੌ ਦੇ ਨਾਲ ਕੋਈ ਫਰਕ ਨਹੀਂ ਪੈਣਾ, ਪਰ ਇੱਥੋਂ ਮਾਇਆ ਇਕੱਤਰ ਹੋ ਕੇ ਪੰਜਾਬ ਜਾਊਗੀ, ਇੱਥੋਂ ਦੁੱਗਣੇ ਹੋ ਜਾਣੇ ਆ ਤੇ ਉਹਨਾਂ ਪਰਿਵਾਰਾਂ ਦਾ ਦੇਖ ਲਓ ਵੀ ਕਿੰਨਾ ਮੇਰੇ ਵੀਰੋ ਫਾਇਦਾ ਹੋ ਜਾਣਾ, ਉਹਨਾਂ ਪਰਿਵਾਰਾਂ ਨੂੰ ਕਿੰਨਾ ਹੌਸਲਾ ਹੋਣਾ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਜਿੱਥੇ ਜਿੱਥੇ ਤੁਸੀਂ ਬੈਠੇ ਹੋ ਵੱਧ ਚੜ ਕੇ ਸਹਿਯੋਗ ਕਰੋ, ਇਹ ਸਾਡਾ ਫਰਜ਼ ਆ। ਸਾਨੂੰ ਗੁਰੂ ਸਾਹਿਬ ਨੇ ਵੀ ਇਹੀ ਸਿਖਾਇਆ ਵੀ ਜੇ ਸਾਡਾ ਕੋਈ ਭੈਣ ਭਰਾ ਦੁਖੀ ਆ, ਉਹਦੇ ਦੁੱਖ ਦੇ ਵਿੱਚ ਖੜਨਾ ਔਰ ਉਹਨਾਂ ਨੂੰ ਤਕੜੇ ਕਰਨਾ, ਮਜ਼ਬੂਤ ਕਰਨਾ ਸਾਡਾ ਫਰਜ਼ ਆ, ਜੇ ਆਪਣੇ ਤੇ ਬਾਬੇ ਨਾਨਕ ਦੀ ਮਿਹਰ ਆ। ਸੋ ਸਾਰਿਆਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਵੱਧ ਚੜ ਕੇ ਸਹਿਯੋਗ ਕਰਿਓ, ਤੁਹਾਡੇ ਅੱਗੇ ਇਹੋ ਬੇਨਤੀ ਹੈ ਜੀ।